ਜੀ।
ਹਾਂਜੀ, Punjab NOW TV ਇਹ ਚੈਨਲ ਦੇ ਉੱਤੇ ਜੀ ਬਾਬਾ ਸਿੱਧੋ ਮੀਰੀ ਸਾਧੂ ਚੱਕ ਪਿੰਡ ਗੁਰਦਾਸਪੁਰ ਬ੍ਰਹਮਪੁਰ ਰੋਡ ਦੇ ਉੱਤੇ ਹੈ। ਉੱਥੋਂ ਦਾ ਮੈਂ ਮੁੱਖ ਸੇਵਾਦਾਰ ਹਾਂ ਤੇ ਇੱਥੇ ਭੰਡਾਰੇ ਤੇ 40-50 ਸਾਲ ਤੋਂ ਵੀ ਪਹਿਲਾਂ ਦੇ ਹਰ ਸਾਲ ਹੀ ਹੁੰਦੇ ਆਏ ਆ ਜੀ। ਇਹ 25 ਜੇਠ 7 ਜੂਨ ਪੱਕੀ ਡੇਟ ਇਹਦੀ ਰਹਿੰਦੀ ਆ, 7 ਤਰੀਕ। ਤੇ ਹੁੰਮ ਹੁਮਾ ਕੇ ਸੰਗਤਾਂ ਆਉਣ, ਦਾਲ ਫੁਲਕੇ ਦਾ ਲੰਗਰ ਹੈ, ਅਟੁੱਟ ਲੰਗਰ ਚੱਲਦਾ ਹੈ ਬਾਬਾ ਜੀ ਦੀ ਕਿਰਪਾ ਦੇ ਨਾਲ ਤੇ ਸੰਗਤਾਂ ਦੇ ਹੀ ਸਹਿਯੋਗ ਨਾਲ ਸਭ ਕੁਝ ਹੁੰਦਾ ਹੈ। ਮੈਂ 2020 ਤੋਂ ਲੈ ਕੇ ਇਹ 24 ਦਾ ਭੰਡਾਰਾ ਕਰ ਰਿਹਾ ਹਾਂ ਤੇ ਤੁਹਾਡੇ ਸਹਿਯੋਗ ਨਾਲ ਹੀ ਕਰਨਾ ਹੈ ਸਭਨਾਂ ਦੇ। ਸਭਨਾਂ ਦਾ ਤੁਹਾਡਾ ਆਪਣਾ ਦਰਬਾਰ ਹੈ। ਮੇਰੇ ਵੱਲੋਂ ਸਭ ਸੰਗਤਾਂ ਜੋ ਵੀ ਇਹ ਮੀਡੀਆ ਵੇਖੇਗੀ, ਉਹਨਾਂ ਨੂੰ ਮੇਰੇ ਵੱਲੋਂ ਨਮਸਕਾਰ। ਸਾਧੂ ਚੱਕ ਸਿੱਧੋ ਮੀਰੀ ਦਰਬਾਰ ਵੱਲੋਂ ਕੋਟ ਕੋਟ ਪ੍ਰਣਾਮ, ਲੱਖ ਲੱਖ ਵਧਾਈ ਹੋਵੇ ਭੰਡਾਰੇ ਦੀ। ਜ਼ਰੂਰ ਦਰਸ਼ਨ ਦੇਣੇ ਜੀ, ਸਭ ਸੰਗਤਾਂ ਨੂੰ ਬੇਨਤੀ।
ਬਾਬਾ ਜੀ, ਇਸ ਜਗ੍ਹਾ ਦੀ ਮਹੱਤਤਾ ਦੱਸ ਦਿਓ ਲੋਕਾਂ ਨੂੰ, ਸੰਗਤਾਂ ਨੂੰ।
ਇਸ ਜਗ੍ਹਾ ਦੀ ਮਹੱਤਤਾ ਜੀ, ਇੱਥੇ ਇਸ਼ਨਾਨ ਹੀ ਕਰਨੇ ਪੈਂਦੇ ਹੈ, ਜਲ ਦੇ ਵਿੱਚ ਹੀ ਸਭ ਕੁਝ ਹੈ। ਦੇਵਤੇ ਲੋਕ ਵਿੱਚ ਹੀ ਰਹਿੰਦੇ ਆ ਉਸ ਜਲ ਦੇ ਵਿੱਚ ਹੀ। ਉੱਥੋਂ ਸੋਕੜੇ ਇਲਾਜ, ਖਾਰਸ਼, ਜੋ ਚਮੜੀ ਰੋਗ ਹੈ, ਜੋ ਬੱਚੇ ਘੱਟ ਪੈਦਾ ਹੋ ਕੇ ਛੋਟੇ ਹੁੰਦੇ ਆ, ਸੋਕੜ ਜਾਂਦੇ ਆ, ਉਹਨਾਂ ਦਾ ਸਾਰੇ ਹੀ ਮੇਰੇ ਤੇ 5 ਸਾਲਾਂ 'ਚ ਸਭ ਦੁਨੀਆ ਦੇ ਉੱਤੇ ਜੀ ਬਿਲਕੁਲ ਠੀਕ ਹੋ ਕੇ ਗਏ ਆ। ਜਿਹੜੇ ਬੇਆਸੇ ਲੋਕ ਆਉਂਦੇ, ਉਹ ਵੀ ਆਸ ਲੈ ਕੇ ਜਾਂਦੇ ਆ ਇੱਥੋਂ ਤੇ ਖੁਸ਼ੀਆਂ ਭਰਦੇ ਆ। ਇਹ ਹੈ ਦੁੱਖ ਨਿਵਾਰਨ ਧਰਤੀ ਸਿੱਧੋ ਮੀਰੀ, ਜਿੱਥੇ ਸਰਬੱਤ ਦਾ ਭਲਾ ਹੁੰਦਾ।
ਕਿੰਨੀ ਤਰੀਕ ਨੂੰ ਮਨਾਇਆ ਜਾ ਰਿਹਾ ਬਾਬਾ ਜੀ?
7 ਜੂਨ 2024।
ਤੇ ਬਾਬਾ ਜੀ, ਕਿੱਥੋਂ ਕਿੱਥੋਂ ਸੰਗਤਾਂ ਆਉਂਦੀਆਂ ਨੇ?
ਸੰਗਤਾਂ ਜੀ ਖੁੱਲੀਆਂ ਹੀ ਆ ਇਹ ਬਾਬਾ ਜੀ ਦੀਆਂ, ਕੋਈ ਬੱਝੀਆਂ ਨਹੀਂ ਗੀਆਂ ਸੰਗਤਾਂ।
ਪੂਰੇ ਆਲ ਪੰਜਾਬ ਚੋਂ?
ਹਾਂਜੀ ਹਾਂਜੀ, ਸਾਰੇ ਹੀ ਆਉਂਦੀਆਂ ਜੀ, ਦੂਰੋਂ ਦੂਰੋਂ ਆਉਂਦੀਆਂ। ਜਿੱਥੋਂ ਜਿੱਥੇ ਵੀ ਫਲ ਮਿਲੇ ਆ, ਇੱਥੋਂ ਝੋਲੀਆਂ ਭਰੀਆਂ, ਉਹ ਸੰਗਤਾਂ ਆਣ ਕੇ ਆਪਣੇ ਹਾਜ਼ਰੀ ਲਵਾਉਂਦੀਆਂ ਭੰਡਾਰੇ ਦੇ ਉੱਤੇ, ਆਪਣੀਆਂ ਸੁੱਖਣਾ ਲਾਹੁੰਦੀਆਂ।